ਸਕੂਲੀ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ Ludhiana ਜਮਾਲਪੁਰ ਸਰਕਾਰੀ ਪ੍ਰਾਇਮਰੀ ਮੋਤੀ ਨਗਰ ਸਮਾਰਟ ਸਕੂਲ ਵਿਖੇ ਸਕੂਲ ਦੇ ਵੱਖ-ਵੱਖ ਖੇਤਰਾਂ 'ਚ ਮੱਲਾਂ ਮਾਰਨ ਵਾਲੇ 130 ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਕਾਰੀ primary school elementary DO Lalita Arora ਅਤੇ ਨਗਰ ਨਿਗਮ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਨੇ ਪੁੱਜ ਕੇ ਸਕੂਲੀ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ, ਹੋਰ ਕੀ ਗੱਲ ਹੋਈ, ਆਓ ਸੁਣਦੇ ਹਾਂ।
ਐਨੂਅਲ ਮੀਟਿੰਗ ਸੀ ਸਾਡੀ ਅੱਜ, ਜਿਹੜਾ ਅਸੀਂ ਬੱਚੇ ਜਿਹੜੇ ਸਾਡੇ ਅੱਡ ਅੱਡ ਜਿਵੇਂ ਖੇਤਰਾਂ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਸਪੋਰਟਸ ਦੇ ਵਿੱਚ, ਕਲਚਰ ਐਕਟੀਵਿਟੀ ਦੇ ਵਿੱਚ ਜਿਹੜੇ ਬੱਚੇ ਵਧੀਆ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਅਸੀਂ ਜਿਹੜੇ ਸਾਡੇ ਕੋਲ ਸਪਾਂਸਰ ਨੇ, ਨਵਚੇਤਨਾ ਦੇ ਮੈਂਬਰ ਨੇ, ਉਹਨਾਂ ਵੱਲੋਂ ਜਿਹੜਾ 130 ਬੱਚਿਆਂ ਦਾ ਜਿਹੜਾ ਬੈਗਸ ਨਾਲ, ਸਾਈਕਲ ਨਾਲ, ਸਟੇਸ਼ਨਰੀ ਕਿਟਸ ਦੇ ਕੇ, ਵਾਟਰ ਬੋਟਲ ਦੇ ਕੇ ਇੱਕ ਅਸੀਂ ਸਨਮਾਨ ਸਮਾਰੋਹ ਰੱਖਿਆ। ਇਹਦੇ 'ਚ ਮੁੱਖ ਮਹਿਮਾਨ DO elementary Lalita Arora ਜੀ ਤੇ ਜ਼ੋਨਲ ਕਮਿਸ਼ਨਰ ਸੇਖੋਂ ਸਾਹਿਬ ਸਾਡੇ ਕੋਲ ਆਏ ਨੇ। ਮਕਸਦ ਸਾਡਾ ਹਮੇਸ਼ਾ ਇਹੀ ਹੁੰਦਾ ਵੀ ਬੱਚਿਆਂ ਨੂੰ ਇਨਕਰੇਜ ਕਰੀਏ, ਵਧੀਆ ਪਲੇਟਫਾਰਮ ਤੇ ਲੈ ਕੇ ਜਾਈਏ ਤੇ ਇਹੀ ਇੱਕ ਬੈਸਟ ਤਰੀਕਾ ਵੀ ਬੱਚਿਆਂ ਨੂੰ ਜਿਹੜਾ ਅਸੀਂ ਵਾਰ-ਵਾਰ ਆਨਰ ਕਰਦੇ ਹਾਂ, ਉਹਦੇ ਨਾਲ ਬੱਚਿਆਂ ਦੀ ਇੱਕ ਪਾਵਰ ਬਿਲਡ ਹੁੰਦੀ ਹੈ, ਬੱਚਿਆਂ ਦੇ ਵਿੱਚ will power strong ਹੁੰਦੀ ਹੈ ਵੀ ਅਸੀਂ ਹੋਰ ਵਧੀਆ ਕਰਨਾ। ਤੇ ਇਹਦੇ ਨਾਲ ਜਿਹੜੇ ਹੋਰ ਦੂਸਰੇ ਬੱਚੇ ਨੇ, ਉਹ ਵੀ ਇਨਕਰੇਜ ਹੁੰਦੇ ਆ ਵੀ ਨੈਕਸਟ ਈਅਰ ਅਸੀਂ ਵਧੀਆ ਕਰਾਂਗੇ ਤਾਂ ਸਾਨੂੰ ਵੀ ਜਿਹੜਾ ਸਟੇਜ ਦੇ ਉੱਤੇ ਬੁਲਾ ਕੇ ਚੀਫ ਗੈਸਟ ਤੋਂ ਸਾਨੂੰ ਸਨਮਾਨਿਤ ਕੀਤਾ ਜਾਊਗਾ। ਤੇ ਇਹਦੇ ਲਈ ਮੈਂ ਜਿੰਨੇ ਸਾਡੇ ਇਲਾਕਾ ਨਿਵਾਸੀ ਨੇ, ਸਟਾਫ ਮੈਂਬਰ ਨੇ, ਕਿਉਂਕਿ ਸਾਰੇ ਇੱਕ ਟੀਮ ਵਰਕ ਆ, ਮੋਤੀ ਨਗਰ ਜੋ ਕੰਮ ਕਰ ਰਿਹਾ, ਇੱਕ ਟੀਮ ਦੇ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ। ਤੇ ਪੇਰੈਂਟਸ ਦਾ ਵੀ ਮੈਂ ਧੰਨਵਾਦ ਕਰਦਾ ਵੀ ਸਾਡੇ ਨਾਲ ਰਲ ਕੇ ਜਿਹੜਾ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਬੱਚੇ ਨੂੰ ਐਜੂਕੇਸ਼ਨ ਦੇਣ ਦਾ ਅਸੀਂ ਇੱਕ ਆਪਣਾ ਜਰੀਆ ਬਣਾਇਆ ਹੋਇਆ, ਉਸੇ ਤਰ੍ਹਾਂ ਸਾਡੇ ਨਾਲ ਰਲ ਕੇ ਕੰਮ ਕਰਦੇ ਨੇ ਤੇ ਇਹ ਜਿਹੜਾ ਸਾਡਾ ਕੰਟੀਨਿਊ ਰਹੂਗਾ ਤੇ ਧੰਨਵਾਦ ਕਰਦਾ ਮੈਂ ਸਾਰਿਆਂ ਦਾ। ਓਕੇ।
ਅੱਜ NRI ਨੇ ਆ ਕੇ ਸਹਿਯੋਗ ਕੀਤਾ।
NRI ਨੇ ਅੱਜ ਬੜਾ ਵਧੀਆ ਰੋਲ ਪਲੇ ਕੀਤਾ ਜੀ। ਤਕਰੀਬਨ 60,000 ਰੁਪਏ ਦਾ ਜਿਹੜਾ ਅਸੀਂ ਸਮਾਨ ਬੱਚਿਆਂ ਨੂੰ ਅੱਜ ਅਸੀਂ ਵੰਡਿਆ ਤੇ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਬਹੁਤ ਹੀ ਰੇਅਰ ਕੇਸ ਹੋਣਗੇ ਜਿਹੜਾ ਇੰਨਾ ਵੱਡਾ ਸਨਮਾਨ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਕੀਤਾ ਜਾਂਦਾ। ਤੇ ਫ੍ਰੀ ਆਫ ਕਾਸਟ ਐਜੂਕੇਸ਼ਨ ਆ ਬੱਚਿਆਂ ਦੀ, ਸਭ ਕੁਝ ਫ੍ਰੀ ਮਿਲਦਾ, ਮਿਡ ਡੇ ਮੀਲ ਵੀ ਫ੍ਰੀ ਆ, ਨਾਲ ਜਿਹੜਾ ਸਨਮਾਨ ਮਿਲਣਾ ਉਹ ਅਸੀਂ ਨਾਲ ਦੇ ਰਹੇ ਹਾਂ। ਤੇ ਜ਼ਾਹਿਰ ਆ ਵੀ ਆਉਣ ਵਾਲੇ ਟਾਈਮ ਜਿਹੜਾ ਵੀ ਲੈਵਲ ਆ ਸਰਕਾਰੀ ਸਕੂਲਾਂ ਦਾ ਕਾਫੀ।
मेरा नाम रचिता चंदोक है।
जो आज स्कूल में बच्चों को ऑनर किया गया, क्या कहना चाहते हैं इसके बारे में?
So first of all, I feel that education is very important in one's life. और यहाँ पर जो बच्चे हैं, everyone is very good in academics, but somehow उनके सर्कमस्टांसेस ऐसे हैं कि वो लोग फाइनेंशियली उस चीज़ को सपोर्ट नहीं कर पा रहे। सो हमारे पास, जिनके पास रिसोर्सेज हैं, तो हम उसको क्यों नहीं किसी और को दे सकते? सो फॉर that reason ही तो हमारी जो फैमिलीज़ हैं, हमारे जो एक्स्ट्रा रिसोर्सेज है, अगर हम अपनी लेज़र के लिए उसको स्पेंड कर सकते हैं, so why not for education? So for that purpose only, जो एक्सेल करते हैं स्टूडेंट्स, हम उनको फाइनेंसेस दे रहे हैं। We are giving them bags, uniforms and school kits.
तो आने वाले समय में आपकी तरफ से ऐसे जो उपराला लगातार जारी रहेगा?
हाँ जी, मैंने जूनियर विंग को ज्वाइन किया and I am president of that junior wing of Navchetna and moreover अभी रिसेंटली हम लोग एक प्लांटेशन ड्राइव भी ऑर्गेनाइज करने वाले।
Ludhiana live ਦੇ ਲਈ ਟਿੰਕਾ ਜੱਟ ਦੀ ਰਿਪੋਰਟ।